ਔਰ ਚਿੱਟਾ ਮੋਤੀਆ ਤਾਂ ਜਿਹਨੂੰ ਅਸੀਂ ਕੰਜੈਨੀਟਲ ਕੈਟਰੈਕਟ ਕਹਿੰਦੇ ਆ ਕਿ ਜੰਮਦੇ ਹੀ ਬੱਚਿਆਂ ਦੇ ਕਈਆਂ ਦੇ ਚਿੱਟਾ, ਉਹ ਤਾਂ ਅੱਜ ਕੱਲ੍ਹ ਵੀ ਸਾਨੂੰ ਦੇਖਣ ਨੂੰ ਮਿਲਦਾ। ਮਹੀਨੇ 'ਚ ਇੱਕ ਅੱਧਾ ਬੱਚਾ ਸਾਡੇ ਕੋਲ ਹਾਲੇ ਵੀ ਇਦਾਂ ਦਾ ਆ ਜਾਂਦਾ ਜਿਹਦੇ ਵਿੱਚ ਜਨਮ ਤੋਂ ਹੀ ਜਿਹੜਾ ਮੋਤੀਆ ਹੁੰਦਾ ਹੈ। ਕਈ ਬੱਚੇ ਜਨਮ ਤੋਂ ਹੀ ਅੱਖਾਂ ਉਹਨਾਂ ਦੀਆਂ ਹੁੰਦੀਆਂ ਨਹੀਂ ਸੀ, ਕੋਈ ਬਣੀਆਂ ਹੀ ਨਹੀਂ ਹੁੰਦੀਆਂ ਸੀ ਅੱਖਾਂ। ਅਸੀਂ ਜਦੋਂ ਉਹਨਾਂ ਨੂੰ ਪੁੱਛਦੇ ਸੀ, ਕੁਐਸਚਨ ਕਰਦੇ ਸੀ ਕਿ ਤੁਸੀਂ ਕੋਈ ਗੋਲੀ ਖਾਧੀ ਸੀ ਗਰਭ ਦੇ ਵਿੱਚ, ਤਾਂ ਕਈ ਵਾਰੀ ਉਹ ਦੱਬੀ ਆਵਾਜ਼ 'ਚ ਕਹਿੰਦੇ ਸੀ ਕਿ ਅਸੀਂ ਮੁੰਡਾ ਬਣਨ ਦੀ ਕਿਤੋਂ ਦਵਾਈ ਖਾਧੀ ਸੀ।
ਸਵਾਗਤ ਹੈ ਤੁਹਾਡਾ radio folk and beats ਅਠਾਸੀ ਪੁਆਇੰਟ ਚਾਰ ਐਫ ਐਮ ਤੇ। ਇੱਕ ਥਾਟ ਆ ਜਿਹੜਾ ਮੈਂ ਲੈ ਕੇ ਆਈ ਹਾਂ, the eye is the mirror of the soul.
ਅੱਖਾਂ ਸਾਡੀ ਰੂਹ ਦਾ ਦਰਪਣ ਹੁੰਦੀਆਂ, ਸ਼ੀਸ਼ਾ ਹੁੰਦੀਆਂ, ਔਰ ਇਹ ਰੂਹ ਦਾ ਸ਼ੀਸ਼ਾ ਹੀ ਨਹੀਂ ਹੁੰਦੀਆਂ ਸਿਰਫ, ਇਹ ਬੰਦੇ ਦੀ ਪਰਸਨੈਲਿਟੀ ਦਾ, ਉਹਦੇ ਆਪੇ ਦਾ ਇੱਕ ਝਰੋਖਾ ਹੁੰਦੀਆਂ ਜਿਹਦੇ ਵਿੱਚ ਹੀ ਉਹ ਬਾਹਰੀ ਦੁਨੀਆ ਦੇ ਨਾਲ ਜੁੜਦਾ।
ਹਾਂਜੀ। ਹਾਂਜੀ।
ਅਸੀਂ ਚੀਜ਼ਾਂ ਦੀ ਕਦਰ ਨਹੀਂ ਕਰਦੇ। ਸਾਨੂੰ ਇੰਨਾ ਕੁਛ ਕੁਦਰਤ ਨੇ ਦਿੱਤਾ ਹੋਇਆ ਔਰ ਕੁਦਰਤ ਸਾਡੇ ਤੋਂ ਵਾਪਸ ਨਹੀਂ ਲੈਂਦੀ। ਪੰਜ ਸੈਂਸ ਆਰਗਨਸ ਦੀ ਅਸੀਂ ਗੱਲ ਕਰਦੇ ਹਾਂ, ਜਿਹਦੇ ਵਿੱਚ ਸਾਡੀਆਂ ਅੱਖਾਂ ਆ ਗਈਆਂ, ਸਾਡੇ ਕੰਨ, ਨੱਕ, ਜੀਭ ਹੋ ਗਈ, ਸਾਡੀ ਚਮੜੀ ਹੋ ਗਈ। ਅਸੀਂ ਇਹਨਾਂ ਦੀ ਉਦੋਂ ਕਦਰ ਕਰਦੇ ਹਾਂ ਜਦੋਂ ਅਸੀਂ ਗੁਆ ਬੈਠਦੇ। ਅੱਖਾਂ ਦੇ ਰਾਹੀਂ ਸਾਨੂੰ ਜੋ ਕੁਝ ਮਿਲਦਾ, ਜੋ ਅਸੀਂ ਆਬਜ਼ਰਵ ਕਰਦੇ ਹਾਂ, ਜੋ ਗ੍ਰਹਿਣ ਕਰਦੇ ਹਾਂ, ਸ਼ਾਇਦ ਅਸੀਂ ਇਹਨੂੰ ਲਫ਼ਜ਼ਾਂ ਦੇ ਵਿੱਚ ਸਮੇਟ ਨਹੀਂ ਸਕਦੇ।
ਜੀ। ਹਾਂਜੀ।
ਜਿਹੜੇ ਬੰਦੇ ਵਿਜ਼ੂਅਲੀ ਚੈਲੰਜਡ ਆ, ਜਿਹੜੇ ਬਚਪਨ ਤੋਂ ਜਿਹਨਾਂ ਦੀਆਂ ਅੱਖਾਂ ਨਹੀਂ ਕੰਮ ਕਰਦੀਆਂ, ਉਹਨਾਂ ਦੇ ਸੁਪਨੇ ਵੀ ਉਹਦੇ ਸਮੈਲ ਤੱਕ, ਜੀਭ ਦੇ ਟੇਸਟ ਤੱਕ, ਸੁਣਨ ਤੱਕ, ਚਮੜੀ ਦੇ ਮਹਿਸੂਸ ਕਰਨ ਤੱਕ ਹੁੰਦੇ।
ਹੂੰ। ਜੀ। ਹਾਂਜੀ।
ਉਹ ਸੁਪਨੇ ਵੀ ਨਹੀਂ ਦੇਖ ਸਕਦੇ।
ਜੀ।
ਇਹ ਅੱਖਾਂ ਦੀ ਅਹਿਮੀਅਤ ਹੈ।
ਬਿਲਕੁਲ ਸਰ।
ਜਿਵੇਂ ਅਸੀਂ ਕੱਲ ਆਪਣੇ ਸਰੋਤਿਆਂ ਦੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਸਾਡੇ ਫਗਵਾੜੇ ਦੇ ਬਹੁਤ ਸੁਲਝੇ ਹੋਏ, ਬਹੁਤ ਨਾਮੀ ਡਾਕਟਰ, ਡਾਕਟਰ ਰਾਜਨ ਜੀ ਅੱਜ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਜੁੜੇ ਆ।
ਜੀ।
ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ radio folk and beats ਅਠਾਸੀ ਪੁਆਇੰਟ ਚਾਰ ਐਫ ਐਮ ਤੇ।
Folk and beat ਜੋ ਰੇਡੀਓ ਹੈ ਬਹੁਤ ਪਪੂਲਰ ਬਣਦਾ ਜਾ ਰਿਹਾ ਹੈ।
ਜੀ ਸ਼ੁਕਰੀਆ, ਧੰਨਵਾਦ ਜੀ,
ਅਸੀਂ ਜਦੋਂ ਵੀ ਕਾਰ 'ਚ ਔਨ ਕਰਦੇ ਹਾਂ ਤਾਂ ਤੁਹਾਡਾ ਜੋ ਰੇਡੀਓ ਹੀ ਅਸੀਂ ਔਨ ਕਰਕੇ ਸੁਣਦੇ ਹਾਂ ਔਰ ਹਰ ਪਹਿਲੂ ਨੂੰ ਤੁਸੀਂ ਟੱਚ ਕਰਦੇ ਆ ਸਮਾਜ ਦੇ, ਹਰ ਕਿਸੇ ਵੀ ਵਰਗ ਹੈ, ਕੋਈ ਵੀ ਹੈ, ਉਸ ਨੂੰ ਤੁਸੀਂ ਮੌਕਾ ਦਿੰਦੇ ਹੋ ਔਰ ਤੁਸੀਂ ਮੈਨੂੰ ਮੌਕਾ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਸ਼ੁਕਰੀਆ
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਅੱਖਾਂ ਜਿਹੜੀਆਂ ਇਹ ਤੁਸੀਂ ਅਸੀਂ ਕਈ ਵਾਰੀ ਜਿਹੜੇ ਸਾਡੇ ਮਰੀਜ਼ ਕਹਿੰਦੇ ਹੁੰਦੇ ਅਸੀਂ ਉਹਨੂੰ ਕਹੀਦਾ ਵੀ ਤੁਸੀਂ ਅੱਖਾਂ ਦੋਨੇ ਬੰਦ ਕਰਕੇ ਜਰਾ ਚੱਲ ਕੇ ਦਿਖਾਓ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਅੱਖਾਂ ਦੀ ਅਹਿਮੀਅਤ ਕੀ ਹੈ।
ਜੀ।
ਤੁਸੀਂ ਹਨੇਰੇ ਦੇ ਵਿੱਚ ਜਦੋਂ ਤੁਹਾਨੂੰ ਕੁਝ ਨਹੀਂ ਦਿਖ ਰਿਹਾ ਹੁੰਦਾ, ਤੁਹਾਨੂੰ ਪਤਾ ਲੱਗਦਾ ਹੈ ਕਿ ਜੇ ਅੱਖਾਂ ਨਾ ਹੋਣ ਫਿਰ ਸਾਡਾ ਕੀ ਬਣੇ। ਔਰ ਸਾਡੇ ਤੋਂ ਤਾਂ ਇਸ ਤਰ੍ਹਾਂ ਦੇ ਬਹੁਤ ਮਰੀਜ਼ ਆਉਂਦੇ ਹਨ ਜਿਨ੍ਹਾਂ ਦੀਆਂ ਅੱਖਾਂ ਕਈਆਂ ਦੀਆਂ ਬਿਲਕੁਲ ਨਹੀਂ ਕੰਮ ਕਰਦੀਆਂ ਹੁੰਦੀਆਂ, ਉਹ ਇੱਕ ਆਸ ਲੈ ਕੇ ਆਉਂਦੇ ਕਿ ਕਿਤੋਂ ਸਾਨੂੰ ਮਾੜੀ ਮੋਟੀ ਕੋਈ ਰੋਸ਼ਨੀ ਮਿਲ ਜਾਵੇ। ਉਹਨਾਂ ਵੱਲ ਦੇਖ ਕੇ ਅਸੀਂ ਪਰਮਾਤਮਾ ਦਾ ਸ਼ੁਕਰ ਵੀ ਕਰਦੇ ਹਾਂ ਵੀ ਇੱਕ ਤਾਂ ਸਾਨੂੰ ਇਹ ਬਹੁਤ ਪਵਿੱਤਰ ਫੀਲਡ ਦੇ ਵਿੱਚ ਪਾਇਆ ਹੈ ਕਿ ਅਸੀਂ ਅੱਖਾਂ ਨੂੰ ਰੋਸ਼ਨੀ ਪ੍ਰਦਾਨ ਕਰਦੇ ਹਾਂ।
ਜੀ।
ਜਿਸ ਤਰ੍ਹਾਂ ਹੁਣ ਤੁਸੀਂ ਕਿਹਾ ਵੀ ਕਿੰਨਾ ਇੰਪੋਰਟੈਂਟ ਅੰਗ ਹੈ ਸਾਡੇ ਸਰੀਰ ਦਾ ਕਿ ਇਸ ਤੋਂ ਬਿਨਾਂ ਅਸੀਂ ਕੁਝ ਵੀ ਕਰਨ ਦੇ ਯੋਗ ਨਹੀਂ ਹਾਂ। ਇਸ ਤੋਂ ਬਿਨਾਂ ਨੈਚੁਰਲੀ ਹੈ ਕਿ ਅਸੀਂ ਇਹਦਾ ਧਿਆਨ ਰੱਖੀਏ, ਇਹਨੂੰ ਸੰਭਾਲ ਕੇ ਰੱਖੀਏ ਤਾਂ ਕਿ ਅਸੀਂ ਇਹ ਜੋ ਜੋ ਕੁਦਰਤ ਦੇ ਜੋ ਨਜ਼ਾਰੇ ਹਨ ਅਸੀਂ ਉਹਨਾਂ ਨੂੰ ਦੇਖ ਸਕੀਏ,
ਦੇਖ ਸਕੀਏ, ਮਾਣ ਸਕੀਏ, ਅਸੀਂ ਉਹਨਾਂ ਨੂੰ ਜੀ ਸਕੀਏ।
ਜੀ ਜੀ
ਸਾਡਾ ਜਿਹੜਾ ਧਿਆਨ ਆ, ਸਾਡਾ ਅਟੈਂਸ਼ਨ ਆ, ਉਹਦਾ ਸੱਤਰ ਪਰਸੈਂਟ ਅੱਖਾਂ ਲੈਂਦੀਆਂ, ਔਰ ਸਾਡੀ ਜ਼ਿੰਦਗੀ ਦੇ ਵਿੱਚੋਂ ਸੱਤਰ ਪਰਸੈਂਟ ਕੋਈ ਚੀਜ਼ ਮਾਈਨਸ ਹੋ ਜਾਏ, ਮਨਫੀ ਹੋ ਜਾਏ, ਤਾਂ ਉਹਦਾ ਨਤੀਜਾ ਕੀ ਨਿਕਲੇਗਾ?
ਜੀ ਬਹੁਤ ਵੱਡਾ, ਬਿਲਕੁਲ ਸਹੀ ਹੈ।
ਅਸੀਂ ਡਾਕਟਰ ਸਾਹਿਬ ਇਹ ਚਾਹੁੰਦੇ ਕਿ ਤੁਸੀਂ ਸਾਡੇ ਸਰੋਤਿਆਂ ਦੇ ਨਾਲ ਨਾ ਇੱਕ ਤਾਂ ਅੱਖਾਂ ਦੀ ਸੰਭਾਲ ਤੇ ਤਾਂ ਥੋੜ੍ਹੀ ਜਿਹੀ ਜਾਣਕਾਰੀ ਸਾਂਝੀ ਕਰੋ ਹੀ ਕਰੋ।
ਜੀ,
ਤੁਸੀਂ ਬਚਪਨ ਤੋਂ, ਈਵਨ ਜਨਮ ਤੋਂ ਪਹਿਲਾਂ ਤੋਂ ਕੀ ਜਾਣਕਾਰੀ
ਅਸੀਂ ਕੋਸ਼ਿਸ਼ ਕਰਾਂਗੇ ਕਿ ਆਪਾਂ ਜਿਹੜਾ ਜਿੱਦਾਂ ਤੁਸੀਂ ਕਿਹਾ ਕਿ ਜਨਮ ਤੋਂ ਪਹਿਲਾਂ ਹੀ ਬੱਚੇ ਦਾ ਕਿਸ ਤਰ੍ਹਾਂ ਧਿਆਨ ਰੱਖਣਾ ਹੈ ਗਰਭ ਦੇ ਵਿੱਚ, ਉਹ ਸਾਰੀਆਂ ਗੱਲਾਂ ਤੋਂ ਲੈ ਕੇ ਆਪਾਂ ਐਂਡ ਤੱਕ ਜੋ ਹੈ ਇਹ ਗੱਲਾਂ, ਔਰ ਮਰਨ ਤੋਂ ਬਾਅਦ ਸਾਡੀਆਂ ਅੱਖਾਂ ਹਾਂ ਕਿੱਦਾਂ ਕੰਮ ਆਉਂਦੀਆਂ, ਆਪਾਂ ਸਾਰਾ ਹੀ ਐਪੀਸੋਡ ਪੂਰਾ ਜਦੋਂ ਬਾਰ ਜਿੰਨੀ ਵਾਰ ਵੀ ਤੁਹਾਡੇ ਕੋਲ ਆਉਣਾ ਪਵੇ, ਆਪਾਂ ਸਾਰੀਆਂ ਅਲੱਗ-ਅਲੱਗ ਕਿਸ਼ਤਾਂ ਦੇ ਵਿੱਚ ਜਿਹੜਾ ਹੈ ਇਹਨਾਂ ਨੂੰ ਐਪੀਸੋਡ ਬਣਾ ਕੇ ਆਪਾਂ ਪੇਸ਼ ਕਰਾਂਗੇ।
ਜੀ ਬਾਅਦ ਵੀ ਇਹ ਇਹ ਵੀ ਹਾਂਜੀ ਜੀ sir, thank you, thank you, thank you, ਸ਼ੁਕਰੀਆ
ਜਦੋਂ ਅਸੀਂ ਐਮ ਐਸ ਕਰਦੇ ਹੁੰਦੇ ਸੀ ਪਟਿਆਲੇ, ਤਾਂ ਕਈ ਬੱਚੇ ਜਨਮ ਤੋਂ ਹੀ ਅੱਖਾਂ ਉਹਨਾਂ ਦੀਆਂ ਹੁੰਦੀਆਂ ਨਹੀਂ ਸੀ, ਕੋਈ ਬਣੀਆਂ ਹੀ ਨਹੀਂ ਹੁੰਦੀਆਂ ਸੀ ਅੱਖਾਂ।
ਜੀ ਸਰ।
ਅਸੀਂ ਜਦੋਂ ਉਹਨਾਂ ਨੂੰ ਪੁੱਛਦੇ ਸੀ, ਕੁਐਸਚਨ ਕਰਦੇ ਸੀ ਕਿ ਤੁਸੀਂ ਕੋਈ ਗੋਲੀ ਖਾਧੀ ਸੀ ਗਰਭ ਦੇ ਵਿੱਚ, ਤਾਂ ਕਈ ਵਾਰੀ ਉਹ ਦੱਬੀ ਆਵਾਜ਼ 'ਚ ਕਹਿੰਦੇ ਸੀ ਕਿ ਅਸੀਂ ਮੁੰਡਾ ਬਣਨ ਦੀ ਕਿਤੋਂ ਦਵਾਈ ਖਾਧੀ ਸੀ, ਕਿ ਕੋਈ ਸਾਨੂੰ ਕਿਹਾ ਸੀਗਾ ਕਿ ਆਹ ਗੋਲੀਆਂ ਖਾ ਲਓ, ਇਹਦੇ ਨਾਲ ਤੁਹਾਡੇ ਜੋ ਲੜਕੀਆਂ ਹਨ ਇਸ ਤੋਂ ਬਾਅਦ ਤੁਹਾਡੇ ਬੱਚਾ ਜੋ ਬੇਟਾ ਪੈਦਾ ਹੋਏਗਾ ਮੁੰਡਾ, ਉਹਦੀ ਆਸ ਦੇ ਵਿੱਚ ਅਸੀਂ ਆਹ ਖਾਧਾ ਸੀਗਾ ਤੇ ਉਹਦਾ ਜੋ ਗਲਤ ਰਿਐਕਸ਼ਨ ਹੋਣ ਦੇ ਨਾਲ ਇਹ ਅੱਖਾਂ ਜੋ ਹੈ ਬੱਚੇ ਦੀਆਂ ਜੋ ਹੈ ਨਹੀਂ ਬਣੀਆਂ ਹਨ। ਜਾਂ ਇਸ ਤਰ੍ਹਾਂ ਦੀਆਂ ਵੀ ਗੱਲਾਂ ਉਦੋਂ ਸਾਨੂੰ ਦੇਖਣ ਨੂੰ ਮਿਲਦੀਆਂ ਸੀਗੀਆਂ ਕਿ ਗਰਭ ਦੇ ਵਿੱਚ ਵੀ ਬਹੁਤ ਸਾਰੀਆਂ ਬਿਮਾਰੀਆਂ ਇੱਦਾਂ ਦੀਆਂ ਹਨ ਜਿਹੜੀਆਂ ਬੱਚਿਆਂ ਨੂੰ ਘੇਰ ਲੈਂਦੀਆਂ ਹਨ, ਜਿਹੜੀਆਂ ਦੀ ਬੱਚਿਆਂ ਹਨ ਉਹਨਾਂ ਦੀ ਅੱਖਾਂ ਤੇ ਅਸਰ ਕਰਦੀਆਂ ਹਨ ਬੱਚੇ। ਔਰ ਚਿੱਟਾ ਮੋਤੀਆ ਤਾਂ ਜਿਹਨੂੰ ਅਸੀਂ ਕੰਜੈਨੀਟਲ ਕੈਟਰੈਕਟ ਕਹਿੰਦੇ ਹਾਂ ਕਿ ਜੰਮਦੇ ਹੀ ਬੱਚਿਆਂ ਦੇ ਕਈਆਂ ਦੇ ਚਿੱਟਾ, ਉਹ ਤਾਂ ਅੱਜ ਕੱਲ੍ਹ ਵੀ ਸਾਨੂੰ ਦੇਖਣ ਨੂੰ ਮਿਲਦਾ ਹੈ।
ਅੱਛਾ ਜੀ।
ਹਾਂ, ਤੁਸੀਂ ਸ਼ਾਇਦ ਯਕੀਨ ਨਹੀਂ ਮੰਨੋਗੇ, ਮਹੀਨੇ 'ਚ ਇੱਕ ਅੱਧਾ ਬੱਚਾ ਸਾਡੇ ਕੋਲ ਹਾਲੇ ਵੀ ਇੱਦਾਂ ਦਾ ਆ ਜਾਂਦਾ ਜਿਹਦੇ ਵਿੱਚ ਜਨਮ ਤੋਂ ਹੀ ਜਿਹੜਾ ਮੋਤੀਆ ਹੁੰਦਾ ਹੈ। ਬੜਾ ਹੀ ਮੁਸ਼ਕਲ ਆਪਰੇਸ਼ਨ ਕਰਨਾ ਹੁੰਦਾ ਕਿਉਂਕਿ ਇੰਨੇ ਛੋਟੇ ਬੱਚੇ ਨੂੰ ਬੇਹੋਸ਼ ਕਰਨਾ ਉਹ ਵੀ ਬਹੁਤ ਇੱਕ ਕੰਪਲਿਕੇਟਡ ਚੀਜ਼ ਹੁੰਦੀ ਹੈ, ਕਿਉਂਕਿ ਬੱਚੇ ਅੱਜ ਕੱਲ੍ਹ ਸਾਰਿਆਂ ਦੇ ਤੁਹਾਨੂੰ ਪਤਾ ਫੁੱਲ ਫੁੱਲਾਂ ਵਾਂਗੂ ਰੱਖਦੇ ਹਨ, ਇੱਕ ਇੱਕ ਦੋ ਦੋ ਤੋਂ ਹਨ, ਔਰ ਕਿੰਨੇ ਹੀ ਇੰਪੋਰਟੈਂਟ ਹੋ ਜਾਂਦਾ ਔਰ ਕਿੰਨੀਆਂ ਉਹਦੇ ਪਿੱਛੇ ਜੋ ਉਮੀਦਾਂ ਜੁੜੀਆਂ ਹੁੰਦੀਆਂ ਕਿ ਇਹਦੀ ਆਪਰੇਸ਼ਨ।
ਜੀ ਜੀ ਜੀ
ਔਰ ਸਾਡੇ ਲਈ ਵੀ ਬੜੀ ਮੁਸ਼ਕਲ ਹੁੰਦੀ ਹੈ ਕਿ ਇੰਨੇ ਛੋਟੇ ਬੱਚੇ ਨੂੰ ਬੇਹੋਸ਼ੀ 'ਚ ਲੈ ਕੇ ਜਾਣਾ, ਫਿਰ ਉਹਦੇ ਅੱਛਾ ਜਿਹੜਾ ਲੈਂਸ ਦੀ ਪਾਵਰ ਕੈਲਕੂਲੇਟ ਕਰਨੀ, ਜਾਂ ਲੈਂਸ ਪਾਉਣਾ ਜਾਂ ਨਹੀਂ ਪਾਉਣਾ, ਕਿੰਨੇ ਨੰਬਰ ਦਾ ਪਾਉਣਾ, ਅਲੱਗ-ਅਲੱਗ ਕੈਲਕੂਲੇਸ਼ਨਸ ਕਰਨੀਆਂ। ਸੋ ਇਹ ਚੀਜ਼ਾਂ ਜਿੱਦਾਂ ਤੁਸੀਂ ਕਿਹਾ ਕਿ ਬਚਪਨ ਤੋਂ ਹੀ ਜਾਂ ਜਿਹੜਾ ਜਨਮ ਤੋਂ ਹੀ ਜਿਹੜੀਆਂ ਅੱਖਾਂ ਦੀਆਂ ਬਿਮਾਰੀਆਂ ਆ ਉਹ ਕਈ ਬੱਚਿਆਂ ਨੂੰ ਘੇਰ ਲੈਂਦੀਆਂ, ਚਿੱਟਾ ਮੋਤੀਆ ਹੋ ਜਾਂਦਾ। ਜਦੋਂ ਪੁੱਛਦੇ ਹਾਂ ਤਾਂ ਨੋ ਡਾਊਟ ਕਈ ਵਾਰੀ ਕੋਈ ਦਵਾਈ ਇਸ ਤਰ੍ਹਾਂ ਦੀਆਂ ਹੁੰਦੀਆਂ ਜਿਹੜੀਆਂ ਖਾਣੀਆਂ ਗਰਭ 'ਚ ਪੈਂਦੀਆਂ ਹੈ, ਕਈ ਵਾਰੀ ਬੱਚਾ ਇਸ ਤਰ੍ਹਾਂ ਦੀ ਕੋਈ ਪੋਜੀਸ਼ਨ ਕੋਈ ਬਣ ਜਾਂਦੀ ਹੈ ਕਿ ਜੋ ਹੈ ਜੋ ਦਵਾਈਆਂ ਖਾਣੀਆਂ ਪੈਂਦੀਆਂ ਹਨ। ਪਰ ਇਹ ਹੈ ਕਿ ਅੱਜ ਕੱਲ੍ਹ ਜਿੱਦਾਂ ਤੁਸੀਂ ਕਿਹਾ ਐਡਵਾਂਸਮੈਂਟ ਕਾਫੀ ਹੈ, ਅਵੇਅਰਨੈਸ ਕਾਫੀ ਹੈ, ਉਹ ਜਿਹੜੀਆਂ ਚੀਜ਼ਾਂ ਪੁਰਾਣੀਆਂ ਮੁੰਡੇ ਬਣਨ ਵਾਲੀਆਂ ਜਾਂ ਇਸ ਤਰ੍ਹਾਂ ਦੀਆਂ ਤਾਂ ਹੁਣ ਖਬਰ ਕਦੀ ਪਿਛਲੇ ਪੰਜ ਸੱਤ ਸਾਲ ਤੋਂ ਅਸੀਂ ਆਪਣੇ ਹਸਪੀਟਲ ਜਾ ਕੇ ਤੇ ਨਹੀਂ ਸੁਣੀ। ਬਟ ਹਾਂ, ਜਿਹੜਾ ਚਿੱਟਾ ਮੋਤੀਆ ਹੈ ਜਨਮ ਦੇ ਬੱਚੇ ਦੇ, ਉਹ ਜ਼ਰੂਰ ਹਾਲੇ ਵੀ ਆਂਦਾ ਹੈ।
ਡਾਕਟਰ ਸਾਹਿਬ, ਇਹ ਦੋਵੇਂ ਗੱਲਾਂ ਮੇਰੇ ਲਈ ਬਿਲਕੁਲ ਨਵੀਆਂ ਸੀ।
ਮੇਰੇ ਖਿਆਲ ਸਾਲ ਪਿਛਲੇ ਸਾਲ ਵੀ ਇੱਕ ਬੱਚਾ ਸਾਡੇ ਕੋਲ ਆਇਆ ਸੀਗਾ ਜਿਹਦੀਆਂ ਅੱਖਾਂ ਨਹੀਂ, ਉਸ ਅਸੀਂ ਉਹਦੇ ਵਿੱਚ ਕੁਝ ਕਰ ਨਹੀਂ ਸਕਦੇ, ਅਸੀਂ ਵੀ ਹੈਲਪਲੈਸ ਹੁੰਦੇ ਹਾਂ ਕਿ ਹੁਣ ਇਹਨੂੰ ਕੀ ਕਰ ਸਕਦੇ ਹੈਗੇ ਆ, ਕਿਉਂਕਿ ਇਹਦੇ ਵਿੱਚ ਅਸੀਂ ਹੈਲਪਲੈਸ ਹਾਂ। ਕਿ ਬੈਟਰ ਹੈ ਕਿ ਅਲਟਰਾਸਾਊਂਡ, ਤਾਂ ਹੀ ਕਹਿੰਦੇ ਕਿ ਅਲਟਰਾਸਾਊਂਡ ਬਹੁਤ ਜ਼ਰੂਰੀ ਹੈ ਕਿ ਫਸਟ ਟ੍ਰਾਈਮੈਸਟਰ ਦੇ ਵਿੱਚ ਹੀ ਅੱਖਾਂ ਬਣਨ ਲੱਗ ਪੈਂਦੀਆਂ, ਉਦੋਂ ਹੀ ਸ਼ੁਰੂ ਹੋ ਜੇ ਪਤਾ ਲੱਗ ਜਾਂਦਾ ਅੱਖਾਂ ਦੀ ਬਣਤਰ ਕਿਸ ਤਰ੍ਹਾਂ ਦੀ ਹੈ, ਸਰੀਰ ਦੀ ਬਣਤਰ ਕਿਸ ਤਰ੍ਹਾਂ ਦੀ ਹੈ ਔਰ ਕਿਹੜਾ ਅੰਗ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਹੈ, ਤਾਂ ਕਿ ਡਾਕਟਰ ਸਹੀ ਟਾਈਮ ਦੇ ਉੱਪਰ ਉਹਦਾ ਗਰਭ ਦੇ ਵਿੱਚ ਹੀ ਇਲਾਜ ਕਰ ਸਕਣ।
ਜੀ, ਤੁਹਾਨੂੰ ਕੀ ਲੱਗਦਾ ਕਿ ਪੇਰੈਂਟਸ ਨੂੰ ਇਹ ਨਹੀਂ ਚਾਹੀਦਾ ਕਿ ਜਦੋਂ ਉਹ ਸਕੈਨ ਕਰਾਉਣ ਲਈ, ਅਲਟਰਾਸਾਊਂਡ ਕਰਾਉਣ ਲਈ ਜਾਂਦੇ ਆ, ਤਾਂ ਉਹ ਇਹਨਾਂ ਚੀਜ਼ਾਂ ਤੇ ਜਿਹੜੇ ਬੱਚੇ ਦੇ ਇਹ ਬਹੁਤ ਖਾਸ ਅੰਗ ਆ, ਅਸਲ ਦੇ ਵਿੱਚ ਕਿਸੇ ਚੀਜ਼ ਦਾ ਸਾਨੂੰ ਉਹਦੀ ਅਹਿਮੀਅਤ, ਉਹਦੀ ਕੀਮਤ ਦਾ ਉਦੋਂ ਪਤਾ ਲੱਗਦਾ ਜਦੋਂ ਸਾਡੇ ਕੋਲੋਂ ਚਲੀ ਜਾਂਦੀ ਆ।
ਜੀ ਜੀ
ਔਰ ਅੱਖਾਂ ਦਾ ਵੀ ਇਸੇ ਤਰੀਕੇ ਹੁੰਦਾ।
ਜਿਹੜੀਆਂ ਮੈਂ ਗੱਲ ਕਰ ਰਿਹਾ, ਇਹ ਬਹੁਤ rare of the rare cases ਹੁੰਦੇ, it's not so common. ਇਹ ਤਾਂ ਬਹੁਤ ਰੇਅਰ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਦੱਸ ਰਿਹਾ ਹੈਗਾ।
ਜੀ।
ਇਸ ਕਰਕੇ ਨਾਰਮਲੀ ਤਾਂ ਜਿੱਦਾਂ ਜਿਨ੍ਹਾਂ ਦੇ ਮਾਪੇ ਤੰਦਰੁਸਤ ਹੁੰਦੇ ਆ, ਉਹਨਾਂ ਵਿੱਚ ਤਾਂ ਇਹ ਚੀਜ਼ਾਂ ਬਹੁਤ ਕੋਈ ਡਰਨ ਦੀ ਲੋੜ ਨਹੀਂ ਹੈ, ਐਵੇਂ ਨਾ ਕਿ ਸਾਡੇ ਸਰੋਤੇ ਥੋੜੇ ਘਬਰਾ ਜਾਣ।
ਨਹੀਂ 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 ਸਰ,
ਪਰ ਹਾਂ, ਇਹ ਹੈ ਕਿ ਅਲਟਰਾਸਾਊਂਡ ਦੇ ਵਿੱਚ ਸਾਰੀਆਂ ਚੀਜ਼ਾਂ ਆ ਜਾਂਦੀਆਂ ਔਰ ਸਾਰੇ ਡਾਕਟਰ ਹੋਪਫੁਲੀ ਇਹ ਆ ਕਿ ਸਾਰੇ ਡਾਕਟਰ ਸਾਰੀਆਂ ਚੀਜ਼ਾਂ ਦੇਖ ਕੇ ਹੀ ਰਿਪੋਰਟ ਦਿੰਦੇ ਆ ਔਰ ਇਸ ਤਰ੍ਹਾਂ ਦੀ ਕੋਈ ਗੱਲ, ਇਦਾਂ ਦੀ ਕੋਈ ਘਬਰਾਉਣ ਵਾਲੀ ਗੱਲ ਜਾਂ ਡਰਨ ਵਾਲੀ ਗੱਲ ਨਹੀਂ ਹੈ।
ਪੁੱਛ ਲੈਣੀਆਂ ਚਾਹੀਦੀਆਂ। ਓਕੇ ਜੀ
ਇਹ ਤਾਂ ਕਈ ਵਾਰੀ ਜਿੱਦਾਂ ਕਹਿ ਲਓ ਵੀ ਪਰਮਾਤਮਾ ਵੱਲੋਂ ਵੀ ਕਈ ਹੋ ਜਾਂਦਾ, ਇਹਦੇ ਵਿੱਚ ਕੋਈ ਇਦਾਂ ਦੀ ਕੋਈ ਡਰਨ ਵਾਲੀ ਗੱਲ ਨਹੀਂ ਹੈ ਔਰ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਂਦਾ ਹੈ।
ਜੀ
ਜੀ ਜੀ ਜੀ
ਜੀ ਅਸੀਂ ਅਣਗਹਿਲੀ ਕਰਦੇ ਹਾਂ ਤਾਂ ਅਸੀਂ ਪੁੱਛੀਏ ਜ਼ਰੂਰ ਇਹਨਾਂ ਚੀਜ਼ਾਂ ਬਾਰੇ।
ਜੀ
ਉਸ ਤੋਂ ਬਾਅਦ ਡਾਕਟਰ ਸਾਹਿਬ ਗੱਲ ਆਉਂਦੀ ਹੈਗੀ ਆ ਆਫਟਰ ਬਰਥ ਬੱਚਿਆਂ ਦਾ, ਕਿਉਂਕਿ ਜਿਵੇਂ ਤੁਸੀਂ ਗੱਲ ਕੀਤੀ ਕਿ ਬੱਚੇ ਨੂੰ ਮੋਤੀਆ, ਚਿੱਟਾ ਮੋਤੀਆ, ਅੱਛਾ ਨਾ ਤਾਂ ਉਹ ਦੇਖ ਕੇ ਦੱਸ ਸਕਦਾ ਕਿ ਉਹਦਾ ਜਿਹੜੀ ਆਈ ਸਾਈਟ ਹੈ ਕਿੰਨੀ ਕੁ ਆ, ਮੈਨੂੰ ਟੈਕਨੀਕਲੀ ਨਹੀਂ ਪਤਾ ਉਹਨਾਂ ਨੂੰ ਅਸੀਂ ਕਿਵੇਂ ਮੈਯਰ ਕਰਦੇ ਹਾਂ, ਨਾ ਉਹਦਾ ਕੋਈ ਹੋਰ ਤਰੀਕਾ ਜਾਣਨ ਦਾ।
ਜੀ ਹੂੰ ਹੂੰ ਜੀ ਜੀ ਜੀ
ਤੁਹਾਡੇ ਲਈ ਬੜੀ ਮੁਸ਼ਕਲ ਹੁੰਦੀ ਉਸ ਲਈ ਡਾਕਟਰ ਦੇ ਲਈ।
ਚਿੱਟਾ ਮੋਤੀਆ ਜਿਹੜਾ ਤੁਹਾਨੂੰ ਮੈਂ ਦੱਸਾਂ ਕਿ ਜਿਹੜਾ ਚਿੱਟਾ ਮੋਤੀਆ ਤੁਸੀਂ ਬਿਲਕੁਲ ਛੋਟ ਜਿਹੜਾ ਥੋੜਾ ਮੋਟਾ ਚਿੱਟਾ ਮੋਤੀਆ ਆ, ਉਹ ਤਾਂ ਪਤਾ ਹੀ ਨਹੀਂ ਲੱਗਦਾ।
ਜੀ
ਹਾਂ, ਜਦੋਂ ਬੱਚਾ ਪ੍ਰੀ ਮੈਚੁਰ ਹੁੰਦਾ ਹੈ, ਮਤਲਬ ਸੱਤਵੇਂ ਮਹੀਨੇ ਤੋਂ ਜਿਹੜਾ ਪਹਿਲਾਂ ਬੱਚੇ ਪੈਦਾ ਹੋ ਜਾਂਦੇ ਆ ਜਾਂ ਟਾਈਮ ਤੋਂ ਪਹਿਲਾਂ ਬੱਚੇ ਪੈਦਾ ਹੋ ਜਾਂਦੇ, ਉਹਨੂੰ ਜਿਹੜੇ ਜਿਹੜੇ ਪੀਡੀਆਟ੍ਰੀਸ਼ੀਅਨਸ ਹੁੰਦੇ ਆ, ਬੱਚਿਆਂ ਦੇ ਡਾਕਟਰ ਹੀ ਕਹਿ ਦਿੰਦੇ ਆ ਕਿ ਤੁਸੀਂ ਇੱਕ ਵਾਰੀ ਅੱਖਾਂ ਜਾਂਚ ਕਰਾ ਲਓ, ਕਿਉਂਕਿ ਇੱਕ ਡਿਜ਼ੀਜ਼ ਹੁੰਦੀ ਆ ਰੈਟੀਨੋਪੈਥੀ ਆਫ ਪ੍ਰੀ ਮੈਚੁਰਿਟੀ।
ਜੀ
ਉਹਦੇ ਵਿੱਚ ਕੀ ਹੁੰਦਾ ਕਿ ਜਿਹੜੇ ਸਾਡੇ ਪਿਛਲੇ ਪਰਦੇ ਆ ਉਹ ਪ੍ਰੋਪਰਲੀ ਡਿਵੈਲਪ ਹੀ ਨਹੀਂ ਹੁੰਦੇ, ਕਿਉਂਕਿ ਉਹਨਾਂ ਨੂੰ ਜਦੋਂ ਬੱਚੇ ਜਦੋਂ ਪ੍ਰੀ ਮੈਚੁਰ ਹੋ ਜਾਂਦੇ ਆ, ਅਸੀਂ ਬਾਡੀ ਤਾਂ ਦੇਖ ਲੈਂਦੇ ਆ, ਪਰ ਕਈ ਵਾਰੀ ਸਾਡਾ ਜਿਹੜਾ ਰੈਟੀਨਾ ਆ ਬੱਚਿਆਂ ਦਾ ਉਹ ਡਿਵੈਲਪ ਨਹੀਂ ਹੋਇਆ ਹੁੰਦਾ, ਉਹਨੂੰ ਆਰ ਓ ਪੀ ਕਹਿੰਦੇ ਆ।
ਓਕੇ ਜੀ। ਜੀ।
ਔਰ ਆਰ ਓ ਪੀ ਸਕਰੀਨਿੰਗ ਜਿਹੜੀ ਆ that is very important. ਤੁਸੀਂ ਦੇਖਿਆ ਹੋਣਾ ਕਦੋਂ ਵੀ ਕੋਈ ਜਿਹੜਾ ਪ੍ਰੀ ਮੈਚੁਰ ਬੱਚਾ ਜਾਂ ਜਿਹੜੇ ਬੱਚੇ ਨੂੰ ਰੱਖਦੇ ਆ ਉਹਦੇ ਵਿੱਚ ਹੀਟ 'ਚ ਰੱਖਦੇ ਹੈਗੇ ਆ, ਔਰ ਉਹ ਜਿਹੜੇ ਬੱਚੇ ਆ ਉਹਦੇ ਡਾਕਟਰ ਜ਼ਰੂਰ ਕਹਿਣਗੇ ਕਿ ਇੱਕ ਵਾਰੀ ਅੱਖਾਂ ਦੀ ਜਾਂਚ ਕਰਾ ਲਿਓ, ਕਿਉਂਕਿ ਜਿਹੜੀ ਆਰ ਓ ਪੀ ਸਕਰੀਨਿੰਗ ਆ that is very important, ਉਹ ਬਹੁਤ ਇੰਪੋਰਟੈਂਟ ਹੈ।
ਜੀ ਜੀ ਜੀ
ਔਰ ਉਹ ਜਿਹੜੇ ਇੱਕ ਮੈਂ ਇਹ ਜ਼ਰੂਰ ਦੂੰਗਾ, ਜਿਹੜੇ ਪ੍ਰੀ ਮੈਚੁਰ ਬੱਚੇ ਹੈਗੇ ਉਹਨਾਂ ਨੂੰ ਜ਼ਰੂਰ ਅੱਖਾਂ ਨੂੰ ਇੱਕ ਵਾਰੀ ਜਾਂਚ ਜਿਹੜੀ ਹੈ ਡਾਕਟਰ ਤੋਂ ਕਰਵਾਉਣੀ ਚਾਹੀਦੀ ਹੈ।
ਜੀ।
ਕੁਛ ਨਹੀਂ ਆ, ਅਸੀਂ ਬਸ ਇੱਕ ਦਵਾਈ ਪਾ ਕੇ ਉਹਦਾ ਪਰਦੇ ਚੈੱਕ ਕਰਨੇ ਹੁੰਦੇ ਆ ਕਿ ਠੀਕ ਹੈ, ਸਾਰਾ ਕੁਝ ਠੀਕ ਹੈ। ਔਰ ਜੇ ਉਹਦਾ ਟਾਈਮ ਸਿਰ ਇਲਾਜ ਹੋ ਜਾਵੇ ਤੇ ਵਾਹਿਗੁਰੂ ਦੀ ਕਿਰਪਾ ਵੀ ਸਮਝ ਸਕਦੇ ਕਿ ਉਹਦੀ ਅੱਖਾਂ ਬਿਲਕੁਲ ਡਿਵੈਲਪ ਹੋ ਜਾਂਦੀਆਂ, ਨਾਰਮਲ ਵਾਂਗੂ ਡਿਵੈਲਪ ਹੋ ਜਾਂਦੀਆਂ। ਕਈ ਵਾਰ ਸਾਨੂੰ ਲੇਜ਼ਰ ਜ਼ਰੂਰ ਕਰਨੀ ਪੈਂਦੀ ਹੈ, ਬਟ ਉਹਦੇ ਰਿਜ਼ਲਟਸ ਬਹੁਤ ਅੱਛੇ ਹਨ।
ਓਕੇ ਜੀ
ਸੋ ਜਿਹੜੇ ਪ੍ਰੀ ਮੈਚੁਰ ਬੱਚੇ ਆ ਉਹਦੇ ਪੇਰੈਂਟਸ ਨੂੰ ਜ਼ਰੂਰ ਜੋ ਹੈ ਇੱਕ ਵਾਰੀ ਅੱਖਾਂ ਦੀ ਜਾਂਚ ਕਰਾਉਣੀ ਚਾਹੀਦੀ ਹੈ। ਬਾਕੀ ਤੁਸੀਂ ਗੱਲ ਕੀਤੀ ਚਿੱਟੇ ਮੋਤੀਏ, ਚਿੱਟਾ ਮੋਤੀਆ ਇੰਨਾ ਜ਼ਿਆਦਾ ਕਾਮਨ ਨਹੀਂ ਹੈ, ਬਟ ਹਾਂ ਜੋ ਤੁਸੀਂ ਬੱਚਿਆਂ ਦੀਆਂ ਅੱਖਾਂ ਵੱਲ ਦੇਖਦੇ ਆ ਤਾਂ ਤੁਹਾਨੂੰ ਉਹਦੇ ਸੈਂਟਰ ਦੇ ਜਿਹੜਾ ਪੁਤਲੀ ਹੁੰਦੀ ਹੈ ਜਿਹਨੂੰ ਪਿਊਪਲ ਕਹਿੰਦੇ ਆ, ਉਹਦੇ ਪਿੱਛੇ ਇੱਕ ਵਾਈਟ ਜੀ ਓਪੈਸਿਟੀ ਨਜ਼ਰ ਆ ਜਾਂਦੀ ਹੈ।
ਜੀ
ਕੋਈ ਐਡੀ ਖਾਸ ਗੱਲ ਨਹੀਂ, ਪਤਾ ਲੱਗ ਜਾਂਦਾ ਕਿ ਚਿੱਟਾ ਮੋਤੀਆ ਹੈ। ਮੋਸਟਲੀ ਪੇਰੈਂਟਸ ਹੀ ਸਾਡੇ ਕੋਲ ਲੈ ਕੇ ਆਉਂਦੇ ਆ ਕਿ ਆਹ ਦੇਖੋ ਚਿੱਟਾ ਚਿੱਟਾ ਬੱਚੇ ਦੀ ਅੱਖ ਦੇ ਵਿੱਚ ਕੀ ਆ, ਕਿਤੇ ਮੋਤੀਆ ਤਾਂ ਨਹੀਂ ਆ। ਜਸਟ ਅਵੇਅਰਨੈਸ ਜ਼ਰੂਰੀ ਹੈ, ਕਿਉਂਕਿ ਇਹਦਾ ਇੱਕ ਖਾਸ ਟਾਈਮ ਦੇ ਵਿੱਚ ਹੀ ਇਲਾਜ ਹੋ ਜਾਵੇ ਤਾਂ ਉਹਦੀ ਜਿਹੜੀ ਨਜ਼ਰ ਹੈ ਦੁਬਾਰਾ ਵਾਪਸ ਪ੍ਰੋਪਰ ਆ ਜਾਂਦੀ, ਪੂਰੀ ਆ ਜਾਂਦੀ। ਜਿੰਨਾ ਅਸੀਂ ਡਿਲੇ ਕਰਦੇ ਹਾਂ ਕਈ ਵਾਰੀ ਉਨੀ ਜਿਹੜੀ ਹੈ ਉਹਦੇ ਪਿੱਛੇ ਰੈਟੀਨਾ ਦੇ ਉੱਪਰ ਲਾਈਟ ਨਾ ਪੈਣ ਨਾ ਪੈਣ ਕਰਕੇ ਉਹ ਜਿਹੜੀ ਆ ਰੋਸ਼ਨੀ ਥੋੜੀ ਘੱਟ ਜਾਂਦੀ ਹੈ। ਸੋ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ। ਬਾਕੀ ਇਹ ਜਿਹੜੀਆਂ ਚੀਜ਼ਾਂ ਇੰਨੀਆਂ ਕਾਮਨ ਨਹੀਂ ਆ। ਸਭ ਤੋਂ ਕਾਮਨ ਗੱਲ ਕੀ ਆ ਕਿ ਬੱਚਿਆਂ ਦੀ ਅੱਖਾਂ 'ਚੋਂ ਪਾਣੀ ਆਉਂਦਾ ਜੀ। ਫਿਰ ਜਿਹੜੇ ਪਹਿਲਾ ਬੱਚਾ ਹੁੰਦਾ ਮੋਸਟਲੀ ਨਾ, ਉਹ ਉਹ ਜਿਹੜੇ ਉਹਦੇ ਪੇਰੈਂਟਸ ਹੁੰਦੇ ਆ, ਉਹ ਮਾੜੀ ਜਿਹੀ ਅੱਖ 'ਚੋਂ ਪਾਣੀ ਆਉਂਦਾ ਤੇ ਉਹਨਾਂ ਨੂੰ ਡਰਾ ਦਿੰਦੇ ਆ ਵੀ ਅੱਖ 'ਚੋਂ ਪਾਣੀ ਆਉਣਾ ਠੀਕ ਨਹੀਂ ਹੁੰਦਾ, ਕਿਤੇ ਅੱਖ ਸੁੱਕ ਨਾ ਜਾਵੇ।
ਓਵਰ ਸੈਂਸਿਟਿਵ।
ਹਾਂ, ਓਵਰ ਸੈਂਸਿਟਿਵ ਹੁੰਦੇ ਕਿ ਪਹਿਲਾ ਬੱਚਾ ਆ ਨਾ ਉਹ ਫਿਰ ਸਾਡੇ ਕੋਲ ਆਉਂਦੇ ਆ ਕਿ ਡਾਕਟਰ ਸਾਹਿਬ, ਅੱਖ 'ਚੋਂ ਪਾਣੀ ਜਾ ਰਿਹਾ ਹੈਗਾ।
ਜੀ।
ਤਾਂ ਮੈਂ ਉਹ ਸਾਰਿਆਂ ਨੂੰ ਦੱਸਦਾ ਕਿ it's normal, ਇਹ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈ। ਪਰਮਾਤਮਾ ਨੇ ਸਾਡੀ ਅੱਖ ਨੂੰ ਤਰ ਕਰਨ ਦੇ ਲਈ ਇੱਕ ਪ੍ਰੋਪਰ ਸਿਸਟਮ ਲਗਾਇਆ ਹੋਇਆ ਹੈ। ਅੱਖਾਂ ਦੇ ਵਿੱਚ ਟੀਅਰ ਗਲੈਂਡਸ ਲਗਾਏ ਹੋਏ, ਉਹ ਸਾਡੀ ਅੱਖ ਨੂੰ ਤਰ ਕਰਦੇ ਆ, ਉਹ ਟੀਅਰ ਪ੍ਰੋਡਿਊਸ ਕਰਦੇ ਆ, ਆਂਸੂ ਪੈਦਾ ਕਰਦੇ ਆ। ਕਈ ਵਾਰੀ ਕੀ ਹੁੰਦਾ ਹੈ ਕਿ ਜਿਹੜਾ ਉਹ ਆਂਸੂ ਹੁੰਦੇ ਆ, ਉਹਦੇ ਵਿੱਚ ਇੱਕ ਲੈਕਰਾਈਮਲ ਸੈਕ ਹੁੰਦੀ ਆ, ਡਕਟ ਹੁੰਦੀ ਆ, ਉਹ ਪੰਕਟਮ ਜਿਹੜਾ ਹੁੰਦਾ ਹੈ, ਜਿਹਨੂੰ ਅਸੀਂ ਸੁਰਾਖ ਕਹਿੰਦੇ ਆ, ਉਹ ਬੰਦ ਹੋ ਜਾਂਦਾ, ਉਹ ਪਾਣੀ ਕਈ ਵਾਰੀ ਬਾਹਰ ਡਿੱਗਣ ਲੱਗ ਪੈਂਦਾ। ਸੋ ਇਹਦੇ ਇਸ ਤਰ੍ਹਾਂ ਦੇ ਬੱਚਿਆਂ ਨੂੰ ਕੋਈ ਜ਼ਿਆਦਾ ਜਿਹੜਾ ਹੈ ਅਸੀਂ ਐਕਸਰਸਾਈਜ਼ ਦੱਸਦੇ ਆ ਔਰ ਇੱਕ ਦਵਾਈ ਦਿੰਦੇ ਆ ਔਰ ਵਿਦਇਨ ਵੀਕ ਜਾਂ ਦੋ ਹਫ਼ਤਿਆਂ ਦੇ ਵਿੱਚ ਉਹ ਬੱਚੇ ਜਿਹੜੇ ਆ ਨਾਰਮਲ ਹੋ ਜਾਂਦੇ ਆ। ਸੋ ਇਹਦੇ ਵਿੱਚ ਕੋਈ ਡਰਨ ਵਾਲੀ ਗੱਲ ਨਹੀਂ ਹੁੰਦੀ।
ਜੀ ਸਰ, ਸਾਡੇ ਲਿਸਨਰ ਸੀ, ਉਹਨਾਂ ਦੀ ਕਾਲ ਆਈ ਸੀ ਕਿ ਉਹਨਾਂ ਦਾ ਬੱਚਾ ਸਾਢੇ ਚਾਰ ਮਹੀਨੇ ਦਾ, ਉਹਨਾਂ ਨੂੰ ਉਹਦੀਆਂ ਅੱਖਾਂ ਦਾ ਧਿਆਨ ਰੱਖਣ ਲਈ ਕੀ ਕੀ ਕਰਨਾ ਚਾਹੀਦਾ?
ਸਾਢੇ ਚਾਰ ਮਹੀਨੇ ਦੇ ਬੱਚੇ ਦਾ ਧਿਆਨ ਰੱਖੋ, ਬਸ ਉਹਨੂੰ ਠੰਡ ਤੋਂ ਬਚਾ ਕੇ ਰੱਖੋ। ਅੱਖਾਂ ਦੀ ਸੇਫਟੀ ਕੋਈ ਖਾਸ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਕੋਈ ਐਦਾਂ ਦੀ ਗੱਲ ਨਹੀਂ ਕਿ ਕੁਝ ਖਾਸ ਅੱਖਾਂ ਦੇ ਲਈ, ਬਸ ਉਹਦਾ ਧਿਆਨ ਰੱਖੋ ਔਰ ਕੋਸ਼ਿਸ਼ ਕਰੋ ਕਿ ਫੋਨ ਦੇ ਵੱਲ ਉਹਦਾ ਧਿਆਨ ਨਾ ਜਾਵੇ। ਔਰ ਬੱਚੇ ਕਈ ਵਾਰ ਮੈਂ ਦੇਖਿਆ ਕਿ ਛੇ ਛੇ ਮਹੀਨੇ ਦੇ ਬੱਚੇ ਜਿਹੜੇ ਆ ਨਾ ਉਹ ਜੀ ਜੀ
ਕਾਲ ਆ ਰਹੀ ਹੈ ਸਰ।
ਗੁੱਡ ਮਾਰਨਿੰਗ ਜੀ।
ਜੀ, ਵੈਰੀ ਗੁੱਡ ਮਾਰਨਿੰਗ।
ਸਰ, ਮੈਂ ਪੁੱਛਣਾ ਚਾਹੁੰਦਾ ਕਿ ਜਿਹੜੇ ਖਾਸ ਕਰ ਜਿਹੜੇ ਸਰ ਬੱਚੇ ਹੈ, ਜਿਹੜੇ ਤਿੰਨ ਟੂ ਸੱਤ ਇਅਰਸ ਜਾਂ ਦਸ ਇਅਰਸ ਤੱਕ ਬੱਚੇ ਆ ਸਰ, ਆਪਾਂ ਮੈਂ ਪੁੱਛਣਾ ਚਾਹੁੰਦਾ, ਆਪਾਂ ਉਹਨਾਂ ਨੂੰ ਮਤਲਬ ਆਪਣੇ ਸੁੱਖ ਦੇ ਲਈ ਆਪਣਾ ਫੋਨ ਫੜਾ ਦਿੰਦੇ ਆ, ਕਿੰਨਾ ਕੁ ਡੈਮੇਜ ਕਰਦਾ ਉਹਨਾਂ ਦੀ ਆਈਜ਼ ਨੂੰ ਫੋਨ?
ਤਿੰਨ ਤੋਂ ਸੱਤ ਸਾਲ ਦੇ ਬੱਚਿਆਂ ਲਈ ਤਾਂ ਇਹ ਇੰਨਾ ਜ਼ਿਆਦਾ ਖਤਰਨਾਕ ਹੈ ਕਿ ਇਹ ਜਿਹੜੀਆਂ ਅੱਖਾਂ ਦੀ ਡਿਵੈਲਪਮੈਂਟ ਹੋ ਰਹੀ ਹੁੰਦੀ ਹੈ ਔਰ ਬੱਚਿਆਂ ਨੂੰ ਇੰਨਾ ਬ੍ਰਾਈਟ ਸਕਰੀਨ ਦੇ ਉੱਪਰ ਅਸੀਂ ਦੇਖਿਆ ਕਿ ਜਿਹੜੇ ਪੇਰੈਂਟਸ ਹੀ ਕਈ ਵਾਰੀ ਫੋਨ ਫੜਾ ਦਿੰਦੇ ਬੱਚਿਆਂ ਨੂੰ ਕਿ ਉਹਨਾਂ ਨੇ ਕੋਈ ਬੱਚੇ ਫੋਨ ਤੋਂ ਬਿਨਾਂ ਖਾਣਾ ਨਹੀਂ ਖਾਂਦੇ। ਚਲੋ ਠੀਕ ਹੈ, ਦਸ ਮਿੰਟ ਲਈ, ਪੰਜ ਮਿੰਟ ਲਈ, ਪਰ ਬੱਚਿਆਂ ਨੂੰ ਆਦਤ ਪੈ ਜਾਂਦੀ ਆ, ਬੱਚੇ ਫਿਰ ਘੰਟਾ ਘੰਟਾ ਸਕਰੀਨ ਤੇ ਰਹਿੰਦੇ ਆ, ਬੱਚਿਆਂ ਦੀਆਂ ਅੱਖਾਂ ਦੀ ਡਰਾਈਨੈਸ ਰਹਿਣ ਲੱਗ ਪੈਂਦੀ, ਇੰਨੀ ਛੋਟੀ ਉਮਰ ਦੇ ਵਿੱਚ ਹੀ ਇਹ ਸਟਿਗਮੈਟਿਜ਼ਮ ਹੋ ਜਾਂਦਾ ਹੈ, ਐਨਕਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਹਨ। ਔਰ ਸਭ ਤੋਂ ਵੱਡੀ ਗੱਲ ਜਿਹੜੀ ਬੱਚਿਆਂ ਦੀ ਡਿਵੈਲਪਮੈਂਟ ਨਹੀਂ ਹੋ ਰਹੀ। ਤੁਸੀਂ ਅੱਜ ਕੱਲ੍ਹ ਦੇਖੋ ਕਿ ਬੱਚਿਆਂ ਦੀ ਹਾਈਟ ਕਿੰਨੀਆਂ ਛੋਟੀਆਂ ਰਹਿ ਰਹੀਆਂ, ਬੱਚਿਆਂ ਦੀ ਹਾਈਟ ਛੋਟੀਆਂ ਜੋ ਰਹਿਣ ਦਾ ਮੈਂ ਮੋਸਟਲੀ ਕਾਰਨ ਇਹੀ ਦੱਸਦਾ ਹੁੰਨਾ ਕਿ ਬੱਚੇ ਇਨਡੋਰ ਰਹਿੰਦੇ ਆ ਸਾਰਾ ਦਿਨ, ਸਾਰਾ ਦਿਨ ਫੋਨਸ ਤੇ ਗੇਮਸ ਖੇਡਦੇ ਆ, ਬੱਚੇ ਬਾਹਰ ਗਰਾਊਂਡ 'ਚ ਨਹੀਂ ਜਾਂਦੇ, ਉਹਦੇ ਨਾਲ ਉਹਨਾਂ ਨੂੰ ਭੁੱਖ ਨਹੀਂ ਲੱਗਦੀ, ਅੱਛਾ ਖਾਂਦੇ ਨਹੀਂ ਆ, ਜੰਕ ਫੂਡ ਜ਼ਿਆਦਾ ਖਾਂਦੇ ਆ। ਉਹਦੇ ਨਾਲ ਜਿਹੜਾ ਉਹ ਗਰੋਥ ਹਾਰਮੋਨ ਜਿਹੜਾ ਕਿ ਟਾਈਮਸ ਤੇ ਪ੍ਰੋਡਿਊਸ ਹੁੰਦਾ ਹੈ, ਜਿਹੜੇ ਬੱਚੇ ਦੀ ਹਾਈਟ ਵਧਾਉਂਦਾ ਹੈ, ਬੱਚਿਆਂ ਨੂੰ ਤਾਕਤਵਰ ਬਣਾਉਂਦਾ ਹੈ, ਉਹ ਨਹੀਂ ਆ ਰਿਹਾ। ਉਹਦੇ ਨਾਲ ਬੱਚੇ ਛੋਟੇ ਪੈ ਰਹਿ ਰਹੇ ਹਨ। ਬੱਚਿਆਂ ਦੀ ਹਾਈਟ ਜਿਹੜੀ ਐਵਰੇਜ ਹੈ, ਉਹ ਇੱਕ ਸਰਵੇ ਵੀ ਹੋਇਆ ਸੀ ਕਿ ਜਿਹੜੇ ਇੰਡੀਅਨ ਹੈ, ਇੰਡੀਅਨ ਦੀ ਹਾਈਟ ਜਿਹੜੀ ਆ ਉਹ ਪਹਿਲਾਂ ਨਾਲੋਂ ਸੱਤ ਸੈਂਟੀਮੀਟਰ ਘੱਟ ਰਹਿ ਰਹੀ ਹੈ ਜਦੋਂ ਜਿਹੜੀ ਅੱਜ ਤੋਂ ਵੀਹ ਸਾਲ ਐਵਰੇਜ ਸੀ। ਸੋ ਇਹ ਸਾਰੀਆਂ ਗੱਲਾਂ ਬਹੁਤ ਕਾਊਂਟ ਕਰਦੀਆਂ ਹਨ। ਸਾਡੇ ਜਿਹੜੇ ਆਉਣ ਵਾਲੇ ਬੱਚੇ ਹਨ, ਅਸੀਂ ਨਹੀਂ ਚਾਹੁੰਦੇ ਕਿ ਉਹ ਕਮਜ਼ੋਰ ਪੈਦਾ ਹੋਣ ਔਰ ਉਹਦੇ ਵਿੱਚ ਜਿਹੜਾ ਫੋਨ ਦਾ ਯੋਗਦਾਨ ਹੈ ਉਹ ਬਹੁਤ ਜ਼ਿਆਦਾ ਹੈ। ਔਰ ਕਈ ਦੇਸ਼ ਜਿਹੜੇ ਹਨ ਉਹਨਾਂ ਨੇ ਬੈਨ ਕਰ ਦਿੱਤਾ ਹੈ ਬੱਚਿਆਂ ਦੇ ਲਈ ਫੋਨ, ਕਿ ਬੱਚਿਆਂ ਨੂੰ ਫੋਨ ਨਹੀਂ ਦੇਣਾ।
ਪਰ ਚਲੋ ਅਸੀਂ ਆਪਣੀ ਸਹੂਲੀਅਤ ਲਈ ਫੋਨ ਕਈ ਵਾਰੀ ਦੇ ਦਿੰਦੇ ਹਾਂ, ਬਟ ਇਹਦੇ ਬਾਰੇ ਸਾਨੂੰ ਜ਼ਰੂਰ ਪੂਰੇ ਸਮਾਜ ਨੂੰ ਸੋਚਣ ਦੀ ਜ਼ਰੂਰਤ ਹੈ। ਇੱਕ ਬਹੁਤ ਇੰਪੋਰਟੈਂਟ ਚੀਜ਼ ਜਿਹੜੀ ਮੈਂ ਦੱਸਣ ਜਾ ਰਿਹਾ, ਉਹ ਸਾਰੇ ਜਿੰਨੇ ਵੀ ਬੱਚੇ ਹਨ, ਜਿਨ੍ਹਾਂ ਦੇ ਵੀ ਬੱਚੇ ਹਨ, ਉਹ ਜ਼ਰੂਰ ਧਿਆਨ ਦੇਣ। ਲੇਜ਼ੀ ਆਈ ਕਹਿੰਦੇ ਆ ਜਾਂ ਐਂਬਲੋਪੀਆ ਕਹਿੰਦੇ ਆ, ਉਹਦੇ 'ਚ ਕੀ ਆ ਕਿ ਬੱਚੇ ਦੀ ਇੱਕ ਅੱਖ ਜਿਹੜੀ ਹੈ ਉਹ ਤਾਂ ਸਹੀ ਦੇਖ ਰਹੀ ਹੁੰਦੀ ਹੈ, ਪਰ ਜਿਹੜੀ ਦੂਸਰੀ ਹੈ ਉਹ ਥੋੜੀ ਘੱਟ ਦੇਖ ਰਹੀ ਹੁੰਦੀ ਹੈ। ਬਟ ਹੁਣ ਸਾਨੂੰ ਬੱਚੇ ਨੂੰ ਨਾ ਪਤਾ ਲੱਗਦਾ, ਨਾ ਪੇਰੈਂਟਸ ਨੂੰ ਪਤਾ ਲੱਗਦਾ, ਕਿਉਂਕਿ ਬੱਚਾ ਸਾਰਾ ਕੰਮ ਤਾਂ ਠੀਕ ਕਰ ਰਿਹਾ ਹੁੰਦਾ।
ਹਾਂਜੀ।
ਬਟ ਜਦੋਂ ਬੱਚਾ ਉਹ ਵੱਡਾ ਹੋ ਜਾਂਦਾ, ਜਦੋਂ ਕਿਤੇ ਉਹ ਅੱਖ ਬੰਦ ਕਰਕੇ ਦੇਖਦਾ, ਜਦੋਂ ਇਸ ਕੰਡੀਸ਼ਨ 'ਚ ਹੁੰਦਾ ਕਿ ਆਪਣੇ ਮਾਪਿਆਂ ਨੂੰ ਦੱਸ ਸਕੇ ਕਿ ਮੇਰੀ, ਉਹ ਦੱਸਦਾ ਮੰਮੀ ਕਿ ਮੈਨੂੰ ਇਸ ਅੱਖ 'ਚੋਂ ਨਹੀਂ ਦਿਖਦਾ, ਜਦੋਂ ਅੱਖ ਕਿਤੇ ਬੰਦ ਕਰਨੀ ਪੈਂਦੀ ਹੈ, ਤਾਂ ਉਹ ਫਿਰ ਪੇਰੈਂਟਸ ਸਾਡੇ ਕੋਲ ਆਉਂਦੇ ਆ ਤੇ ਫਿਰ ਅਸੀਂ ਉੱਥੇ ਸਾਡਾ ਵੀ ਹੁੰਦਾ ਵੀ ਇਹ ਤਾਂ ਲੇਜ਼ੀ ਆਈ ਆ ਜੀ, ਇਹਦਾ ਹੁਣ ਅਸੀਂ ਕੁਝ ਨਹੀਂ ਕਰ ਸਕਦੇ। ਤੇਰਾਂ ਸਾਲ ਤੋਂ ਬਾਅਦ ਜਿਹੜਾ ਸਾਡੇ ਬੱਚਾ ਆ ਜਾਂਦਾ, ਉਹਦੇ ਨਾਲ ਜਿਹਦੀ ਇੱਕ ਅੱਖ ਦੀ ਰੋਸ਼ਨੀ ਘੱਟ ਹੈ, ਤਾਂ ਉਹ ਫਿਰ ਅਸੀਂ ਉਸ ਲੇਜ਼ੀ ਆਈ ਦਾ ਕੁਝ ਨਹੀਂ ਕਰ ਸਕਦੇ, ਕਿਉਂਕਿ ਉਹ ਅਸੀਂ ਉਹਨੂੰ ਕਹਿ ਦਈਦਾ ਕਿ ਇਹ ਹੁਣ ਪਿੱਛੋਂ ਹੀ ਘੱਟ ਰਹਿ ਗਈ ਆ। ਪਰ ਉਹ ਮੈਂ ਬੱਚਿਆਂ ਨੂੰ, ਜਿਹੜੇ ਪੇਰੈਂਟਸ ਹਨ, ਉਹਨਾਂ ਨੂੰ ਜ਼ਰੂਰ ਇਹ ਰਿਕੁਐਸਟ ਕਰਨ ਜਾ ਰਿਹਾ ਕਿ ਜੇ ਤੁਹਾਡਾ ਬੱਚਾ ਚਾਰ ਸਾਲ ਤੋਂ ਉੱਪਰ ਹੈ ਜਿਹੜਾ ਟੀਵੀ ਦੇਖਦਾ ਹੈ, ਤਾਂ ਤੁਸੀਂ ਇੱਕ ਘਰ ਜ਼ਰੂਰ ਟੈਸਟ ਕਰੋ। ਤੁਸੀਂ ਬੱਚੇ ਸਪੋਜ਼ ਕਰੋ ਤੁਹਾਡਾ ਦਸ ਬਾਰਾਂ ਫੁੱਟ ਤੋਂ ਟੀਵੀ ਦੇਖਦਾ, ਤੁਸੀਂ ਉਹਦੀ ਇੱਕ ਅੱਖ ਬੰਦ ਕਰਕੇ ਉਹਨੂੰ ਟੀਵੀ ਦਿਖਾਓ। ਸਪੋਜ਼ ਕਰੋ ਜੇ ਉਹਦੀ ਸੱਜੀ ਅੱਖ ਜਿਹੜੀ ਆ ਉਹ ਖਰਾਬ ਹੈ ਤਾਂ ਉਹ ਜਿਹੜੀ ਖੱਬੀ ਅੱਖ ਸਹੀ ਹੈ। ਜਦੋਂ ਉਹਦੀ ਤੁਸੀਂ ਖੱਬੀ ਅੱਖ ਤੇ ਅੱਖ ਰੱਖੋਗੇ, ਜਿਹੜੀ ਸਹੀ ਆ ਹੱਥ ਰੱਖੋਗੇ, ਤਾਂ ਤੁਹਾਡਾ ਹੱਥ ਪਰਾਂ ਕਰੇਗਾ, ਉਹ ਪਰਾਂ ਕਰਨ ਦੀ ਕੋਸ਼ਿਸ਼ ਕਰੇਗਾ ਕਿਉਂਕਿ ਦੂਸਰੀ ਅੱਖ ਨਾਲ ਉਹਨੂੰ ਦਿਖ ਨਹੀਂ ਰਿਹਾ ਹੁੰਦਾ। ਸੋ ਇਹ ਬੜੀ ਇੰਪੋਰਟੈਂਟ ਚੀਜ਼ ਹੈ ਕਿ ਤੁਸੀਂ ਆਪਣੇ ਬੱਚਿਆਂ ਦੀਆਂ ਅੱਖਾਂ ਦੋਨੇ ਹੀ ਟੈਸਟ ਜ਼ਰੂਰ ਕਰੋ, ਘਰ ਬੈਠੇ ਚੈੱਕ ਕਰ ਸਕਦੇ ਆ, ਔਰ ਤਾਂ ਕਿ ਉਹ ਜਿਹੜੀ ਲੇਜ਼ੀ ਆਈ ਹੈ ਉਸ ਤੋਂ ਬਚਿਆ ਜਾ ਸਕੇ। ਜੀ
ਜੀ ਡਾਕਟਰ ਸਾਹਿਬ, ਕਾਲ ਹੈ।
ਮਾਰਨਿੰਗ।
ਸਵਾਗਤ ਹੈ ਜੀ, ਗੁੱਡ ਮਾਰਨਿੰਗ।
ਮੈਂ ਘਰ ਵਿੱਚ ਰਹਿੰਦੀ ਆ, ਮੇਰੀ ਅੱਖਾਂ ਸਹੀ ਹੁੰਦੀਆਂ ਬਿਲਕੁਲ, ਜਦੋਂ ਮੈਂ ਬਾਹਰ ਜਾਂਦੀ ਆ ਅੱਖਾਂ ਚੋਂ ਪਾਣੀ ਨਿਕਲਦਾ ਰਹਿੰਦਾ ਆ।
ਉਮਰ ਉਮਰ ਕਿੰਨੀ ਹੈ ਜੀ?
ਪੰਜਾਹ ਸਾਲ।
ਪੰਜਾਹ ਸਾਲ। ਤਾਂ ਮੋਸਟਲੀ ਜਿਹੜਾ ਤੁਹਾਡੀ ਅੱਖਾਂ ਚੋਂ ਪਾਣੀ ਨਿਕਲਣ ਦਾ ਕਾਰਨ ਹੈ ਉਹ ਐਲਰਜੀ ਹੈ। ਮੀਨਸ ਕਿ ਜਦੋਂ ਤੁਹਾਡੀਆਂ ਅੱਖਾਂ ਅੰਦਰ ਰਹਿੰਦੇ ਉਦੋਂ ਸਹੀ ਹੈ। ਤੁਸੀਂ ਇੱਕ ਦੋ ਚੀਜ਼ਾਂ ਦਾ ਮੇਰੇ ਧਿਆਨ ਜ਼ਰੂਰ ਦੇਣਾ ਕਿ ਜੇ ਤੁਸੀਂ ਹੇਅਰ ਡਾਈ ਕਰਦੇ ਹੋ, ਸਿਰ ਤੇ ਮਹਿੰਦੀ ਵਗੈਰਾ ਲਗਾਉਂਦੇ ਆ, ਤਾਂ ਜਦੋਂ ਉਹਨੂੰ ਮੋਹਰ ਨੂੰ ਨਾ ਧੋਇਆ ਕਰੋ, ਪਹਿਲੀ ਵਾਰੀ ਪਿੱਛੇ ਨੂੰ ਧੋਇਆ ਕਰੋ, ਕਿਉਂਕਿ ਜਿਹੜੀ ਇਹ ਹੇਅਰ ਡਾਈ ਆ ਇਹ ਸਾਡੇ ਛੋਟੇ ਛੋਟੇ ਅਮਾਉਂਟ ਦੇ ਵਿੱਚ, ਮਾਈਕਰੋ ਅਮਾਉਂਟ ਦੇ ਵਿੱਚ ਸਾਡੀ ਅੱਖਾਂ ਦੇ ਆਲੇ ਦੁਆਲੇ ਡਿਪੋਜ਼ਿਟ ਹੋ ਜਾਂਦੀ ਹੈ। ਜਦੋਂ ਬਾਹਰ ਹਵਾ ਦੇ ਨਾਲ ਰਿਐਕਸ਼ਨ ਹੁੰਦਾ ਜਾਂ ਧੁੱਪ ਨਾਲ ਰਿਐਕਸ਼ਨ ਹੁੰਦਾ ਤੇ ਸਵੈਲਿੰਗ ਹੋਣ ਦੇ ਨਾਲ ਅੱਖਾਂ 'ਚੋਂ ਪਾਣੀ ਆਉਣਾ ਸ਼ੁਰੂ ਹੋ ਜਾਂਦਾ। ਔਰ ਕਈਆਂ ਦੇ ਜਿਹੜਾ ਪਾਣੀ ਹੈ, ਜਦੋਂ ਅਸੀਂ ਬਾਈਕ ਵਗੈਰਾ ਚਲਾਉਂਦੇ, ਸਕੂਟਰ ਚਲਾਉਂਦੇ, ਤਾਂ ਨਾਰਮਲ ਵੀ ਪਾਣੀ ਆਉਂਦਾ ਹੈ। So it's not a big issue, ਕੋਈ ਐਡੀ ਵੱਡੀ ਪ੍ਰੋਬਲਮ ਨਹੀਂ ਹੈ। ਬਸ ਇਹੀ ਹੈ ਕਿ ਥੋੜਾ ਆਪਣਾ ਇਹ ਦੇਖੋ ਕਿ ਜੇ ਬਹੁਤ ਜ਼ਿਆਦਾ ਪਾਣੀ ਆਉਂਦਾ ਫਿਰ ਤੁਹਾਨੂੰ ਦਵਾਈ ਦੀ ਜ਼ਰੂਰਤ ਹੁੰਦੀ ਹੈ। ਪਾਣੀ ਆਉਣ ਦੇ ਹੋਰ ਵੀ ਬਹੁਤ ਕਾਰਨ ਹਨ, ਜਿਸ ਤਰ੍ਹਾਂ ਕਿ ਜਿਹੜਾ ਅੱਖਾਂ ਦਾ ਸੁਰਾਖ ਹੈ ਉਹ ਕਈ ਵਾਰੀ ਛੋਟੇ ਹੁੰਦੇ ਹਨ ਜਾਂ ਬੰਦ ਹੁੰਦੇ ਹਨ। ਪਰ ਜੇ ਤੁਹਾਡਾ ਪਾਣੀ ਬਹੁਤ ਜ਼ਿਆਦਾ ਹੀ ਅੱਖਾਂ ਚੋਂ ਆਉਂਦਾ ਹੈ ਫਿਰ ਤੁਹਾਨੂੰ ਇੱਕ ਵਾਰੀ ਡਾਕਟਰ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ। ਔਰ ਜਿਹੜੀ ਮੈਂ ਡਾਈ ਦੀ ਜਿਹੜੀ ਗੱਲ ਕਹੀ ਆ ਉਹਦਾ ਵੀ ਤੁਹਾਨੂੰ ਥੋੜਾ ਧਿਆਨ ਰੱਖਣਾ ਚਾਹੀਦਾ ਹੈ ਕਿ ਉਹ ਵੀ ਇੱਕ ਕਾਰਨ ਹੋ ਸਕਦਾ ਹੈ। ਜੀ, ਜਿਹੜੀ ਲੇਜ਼ੀ ਆਈ ਹੈ ਨਾ, ਉਹ ਆਪਾਂ ਅਗਲੀ ਵਾਰੀ ਜ਼ਰੂਰ ਆਪਾਂ ਇਹਨੂੰ ਕਵਰ ਕਰਾਂਗੇ ਕਿ ਬੱਚਿਆਂ ਦੀਆਂ ਨਜ਼ਰ ਤੁਸੀਂ ਘਰ ਬੈਠੇ ਕਿੱਦਾਂ ਟੈਸਟ ਕਰ ਸਕਦੇ ਹੋ।
ਅੱਜ ਕੱਲ ਵੀਡੀਓ ਕਾਲਸ ਬਹੁਤ ਜ਼ਿਆਦਾ ਕਾਮਨ ਹੋ ਗਈਆਂ।
ਜੀ ਜੀ।
ਤੇ ਉਹ ਕਰਦੇ ਕੀ ਆ ਕਿ ਬੱਚੇ ਦੇ ਸਾਹਮਣੇ ਫੋਨ ਕਰਦੇ ਆ, ਦੇਖੋ ਜੀ ਇਹ ਬੇਟਾ ਹੈ ਸਾਡਾ, ਉਹ ਬੱਚਾ ਕੁਝ ਮਹੀਨੇ ਦਾ ਹੋ ਸਕਦਾ ਕੁਝ ਦਿਨ ਦਾ ਹੋ ਸਕਦਾ, ਇੱਕ ਦੋ ਸਾਲ ਦਾ ਹੋ ਸਕਦਾ, ਅਸੀਂ ਉਹਨੂੰ ਦੇ ਦਿੰਦੇ ਆ, ਫਿਰ ਉਹ ਇੰਟਰੈਕਟ ਕਰਦਾ ਉਹ ਤੇ।
ਜੀ, ਚਲੋ ਆਪਾਂ ਇਹ ਸਾਰੀਆਂ ਗੱਲਾਂ ਅਗਲੀ ਵਾਰ ਤੇ ਬਾਰਿਸ਼ ਇਹ ਅੱਜ ਥਰਟੀ ਫਸਟ ਆਫ ਦਸੰਬਰ ਵੀ ਹੈ ਤੇ ਆਖਰੀ ਸਾਲ ਦਾ ਦਿਨ ਹੈ।
ਇਹ ਚੀਜ਼ਾਂ ਨੈਕਸਟ ਜਿਹੜਾ ਅਸੀਂ ਅਗਲੇ ਟਾਈਮ ਕੱਢ ਕੇ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
Yeah.